ਅਕਸਰ ਆਪਾਂ ਸੁਣਦੇ ਹਾਂ ਕਿ ਕੰਨਾਂ ਦੇ ਕੱਚੇ ਲੋਕ ਰਿਸ਼ਤੇ ਪੱਕੇ ਨਹੀਂ ਬਣਾ ਸਕਦੇ, ਪਰ ਅੱਜ ਕੱਲ ਉਲਟ ਹੋ ਰਿਹਾ ਕਿ ਕੰਨਾਂ ਦੇ ਤੇ ਬੜੇ ਪੱਕੇ ਪਏ ਆ ਲੋਕ, ਰਿਸ਼ਤੇ ਅੱਗੇ ਨਾਲੋਂ ਵੀ ਕੱਚੇ ਨਜ਼ਰ ਆਉਂਦੇ ਆ। ਇਹ ਮੈਂ ਕਿਉਂ ਕਹਿ ਰਿਹਾ, ਅੱਜ ਦੀ ਵੀਡੀਓ ਦੇ ਵਿੱਚ ਇਸ ਦਾ ਕੀ ਸੰਦਰਭ ਹੈ, ਤੁਸੀਂ ਅੱਗੇ ਜਾ ਕੇ ਸਭ ਜਾਣ ਜਾਵੋਗੇ। ਪਿਛਲੇ ਦਿਨੀ ਇੱਕ ਮਸ਼ਹੂਰ ਮੇਕਅਪ ਆਰਟਿਸਟ ਅਰੂਸ਼ੀ ਓਸਵਾਲ ਨੇ ਇੱਕ ਪੋਸਟ ਪਾਇਆ ਸੀ, ਕਾਫੀ ਵਾਇਰਲ ਹੋਇਆ। ਉਸਨੇ ਕਿਹਾ ਕਿ ਦੇਖੋ, earbuds ਲਗਾਤਾਰ ਅੱਠ ਅੱਠ ਘੰਟੇ ਇਸਤੇਮਾਲ ਕਰਨ ਕਰਕੇ ਮੇਰੀ ਸੁਣਨ ਦੀ ਸਮਰੱਥਾ ਪੰਤਾਲੀ ਫੀਸਦ ਤੱਕ ਘਟ ਗਈ ਹੈ ਤੇ ਜਦੋਂ ਮੈਂ ਡਾਕਟਰਾਂ ਦੇ ਕੋਲ ਗਈ ਤਾਂ ਡਾਕਟਰੀ ਸਲਾਹ ਲੈਣ ਉਪਰੰਤ ਪਤਾ ਲੱਗਿਆ ਕਿ ਮੈਨੂੰ ਬਿਮਾਰੀ ਹੋ ਗਈ ਹੈ ਐਸ ਐਸ ਐਚ ਐਲ। ਹੁਣ ਇਹ ਕੀ ਹੈ, ਜਾ ਕੇ ਸਰਚ ਮਾਰੀਏ ਤੇ ਪਤਾ ਲੱਗਦਾ ਕਿ ਸਡਨ ਸੈਂਸੋਰੀਨਿਊਰਲ ਹੀਅਰਿੰਗ ਲਾਸ ਹੈ ਇਹਦੇ 'ਚ। ਠੀਕ ਹੈ ਜੀ, ਯਾਨੀ ਸੁਣਨ ਦੀ ਸਮਰੱਥਾ ਤੁਹਾਡੀ ਤੇਜ਼ੀ ਨਾਲ ਡਿੱਗਦੀ ਹੈ। ਐਸ ਐਸ ਐਚ ਐਲ ਕੀ ਆ, ਇਹਦਾ ਕੀ ਅਸਰ ਆ, ਇਹਦੇ ਬਾਰੇ ਮੈਂ ਥੋੜਾ ਜਿਹਾ ਡਾਕਟਰੀ ਪੁਆਇੰਟ ਆਫ View ਤੋਂ ਤੁਹਾਨੂੰ ਜਾਣੂ ਕਰਵਾ ਦਿੰਦਾ, ਕਿਉਂਕਿ ਅੱਜ ਕੱਲ ਇਹ ਯੰਤਰ ਆਪਾਂ ਵੀ ਬਹੁਤ ਇਸਤੇਮਾਲ ਕਰਦੇ ਹਾਂ। ਦਰਅਸਲ ਕੀ ਆ ਕਿ ਪਚਾਸੀ ਡੈਸੀਬਲ ਤੋਂ ਜ਼ਿਆਦਾ ਆਵਾਜ਼ ਲੰਬਾ ਸਮਾਂ ਤੁਸੀਂ ਸੁਣੋਗੇ ਤਾਂ ਤੁਹਾਡੇ ਅੰਦਰ ਤੁਹਾਡੇ ਅੰਦਰ ਜਿਹੜੀਆਂ ਕੋਸ਼ਿਕਾਵਾਂ ਹੁੰਦੀਆਂ ਨੇ ਨਾ, ਉਵੇਂ ਕੰਨਾਂ ਦੇ ਵਿੱਚ ਵੀ ਇਸੇ ਤਰ੍ਹਾਂ ਦੀਆਂ ਵਾਲਾਂ ਵਰਗੀਆਂ ਕੋਸ਼ਿਕਾਵਾਂ ਹੁੰਦੀਆਂ, ਜਿਨ੍ਹਾਂ ਨੂੰ ਹੇਅਰ ਸੈਲਸ ਕਹਿੰਦੇ ਨੇ। ਇਹ ਡੈਮੇਜ ਹੋ ਜਾਂਦੇ ਆ, ਇਹਨਾਂ ਦਾ ਨੁਕਸਾਨ ਹੋ ਜਾਂਦਾ ਜਦੋਂ ਤੁਸੀਂ ਲਗਾਤਾਰ ਪਚਾਸੀ ਡੀਬੀ ਤੋਂ ਜ਼ਿਆਦਾ, ਡੈਸੀਬਲ ਤੋਂ ਜ਼ਿਆਦਾ ਆਵਾਜ਼ ਸੁਣਦੇ ਜਾਂਦੇ ਹੋ, ਸੁਣਦੇ ਜਾਂਦੇ ਹੋ। ਤਾਂ ਖੈਰ, ਇਸੇ ਨੂੰ ਐਸ ਐਸ ਐਚ ਐਲ ਕਿਹਾ ਜਾਂਦਾ ਹੈ। ਹੁਣ ਦੇਖੋ, ਗੱਲ ਕੀ ਆ ਕਿ ਇੱਕ ਨਾ ਬਹੁਤ ਵਧੀਆ ਡਾਕਟਰ ਆ ਸ਼ਾਰਦਾ ਹਸਪਤਾਲ ਦੇ, ਉਹਨਾਂ ਨੇ ਜਿਹੜੀ ਗੱਲ ਕਹੀ, ਰੋਹਿਤ ਸਕਸੇਨਾ ਉਹਨਾਂ ਦਾ ਨਾਮ ਵੈਸੇ, ਉਹ ਕਹਿੰਦੇ ਆ ਕਿ earbuds ਵਰਗੀ ਜਿਹੜੀ ਡਿਵਾਈਸ ਨੇ, ਇਹ ਕੀ ਕਰਦੇ ਆ ਕਿ ਸੌ ਡੈਸੀਬਲ ਤੱਕ ਆਵਾਜ਼ ਜਿਹੜੀ ਹੈ ਨਾ ਉਹ ਕੱਢ ਦਿੰਦੇ ਆ, ਜੋ ਮੋਟਰਸਾਈਕਲ ਜਾਂ ਕਾਰ ਹਾਰਨ ਜਿੰਨੀ ਹੀ ਤੇਜ਼ ਹੁੰਦੀ ਆ। ਤਾਂ ਇਹ ਤੋਂ ਅੰਦਾਜ਼ਾ ਲਾ ਲਓ ਕਿ ਕਿੰਨਾ ਜ਼ਿਆਦਾ ਨੁਕਸਾਨ ਕੰਨਾਂ ਦੇ ਆਪਣੇ ਜਿਹੜੇ ਬਰੀਕ ਸੈੱਲ ਹੁੰਦੇ ਨੇ ਉਹਨਾਂ ਨੂੰ ਹੁੰਦਾ ਹੈ। ਦਰਅਸਲ ਕੀ ਹੈ ਕਿ ਇਹਨਾਂ ਦੇ ਨਾਲ ਜੋ ਨੁਕਸਾਨ ਹੁੰਦਾ ਹੈ, ਉਹ ਜੇ ਆਪਾਂ ਦੇਖੀਏ, ਸੁਣਨ ਦੀ ਸਮਰੱਥਾ ਘੱਟ ਹੋ ਜਾਂਦੀ ਹੈ, ਇਨਫੈਕਸ਼ਨ ਦਾ ਖਤਰਾ ਵੱਧ ਜਾਂਦਾ ਹੈ, ਕੰਨ ਦੇ ਵਿੱਚ ਦਰਦ ਜਾਂ ਜਲਨ ਵੀ ਸਟਾਰਟ ਹੋ ਸਕਦੀ ਹੈ, ਕੰਨਾਂ ਦੇ ਵਿੱਚ ਘੰਟੀ ਜੀ ਵੱਜਣ ਲੱਗ ਜਾਂਦੀ ਹੈ ਕਈ ਮਰਤਬਾ, ਤੁਸੀਂ ਦੇਖਿਆ ਹੋਣਾ, ਸਿਰ ਦਰਦ, ਚੱਕਰ, ਇਹ ਪ੍ਰੋਬਲਮ ਵੀ ਆ ਸਕਦੀ ਹੈ। ਤੇ ਫਿਰ ਜਿਵੇਂ ਮੈਂ ਕਿਹਾ ਕਿ ਸੁਣਨ ਦੀ ਸਮਰੱਥਾ ਤੇ ਘੱਟ ਹੋ ਹੀ ਜਾਂਦੀ ਹੈ। ਸੋ ਇਸ ਕਰਕੇ ਭਾਈ ਇਸਤੇਮਾਲ ਜੇ ਕਰਨਾ ਹੈ ਤੇ ਸੋਚ ਕੇ ਕਰਿਓ, ਵਿਚਾਰ ਕੇ ਕਰਿਓ ਕਿੰਨਾ ਕਰਨਾ ਹੈ। ਇਹਦੇ ਵਿੱਚ ਵੀ ਅੱਗੇ ਜਾ ਕੇ ਇਹਨਾਂ ਨੇ ਦੱਸਿਆ ਕਿ ਦੇਖੋ, ਗੱਲ ਇਹ ਆ, ਡਬਲਯੂ ਐਚ ਓ ਦਾ ਆਪਾਂ ਕੱਢ ਲਈਏ ਕਿ ਅਲੱਗ-ਅਲੱਗ ਡੈਸੀਬਲ ਲੈਵਲ ਦੀਆਂ ਆਵਾਜ਼ਾਂ ਨੂੰ ਹਫਤੇ ਦੇ ਵਿੱਚ ਤੁਸੀਂ ਕਿੰਨਾ ਸੁਣ ਸਕਦੇ ਹੋ। ਦਸ ਤੋਂ ਸੱਠ ਡੀਬੀ ਹੈ ਜਿਹੜੀ, ਉਹਨੂੰ ਅਨਲਿਮਟਿਡ, ਮਤਲਬ ਸਾਫ਼ ਆ। ਬਾਕੀ ਚਾਰਟ ਆਪਾਂ ਛੱਡ ਦਈਏ। ਵੈਸੇ ਅੱਸੀ ਡੀਬੀ ਹੈ ਜੇ, ਤਾਂ ਉਹਨੂੰ ਤੁਸੀਂ ਚਾਲੀ ਘੰਟਿਆਂ ਤੱਕ ਹਫ਼ਤੇ ਦੇ ਵਿੱਚ ਸੁਣ ਸਕਦੇ ਹੋ, ਠੀਕ ਹੈ ਜੀ। ਤੇ ਜੇ ਪਚਾਸੀ ਡੀਬੀ ਆ ਤਾਂ ਬਾਰਾਂ ਘੰਟੇ ਤੀਹ ਮਿੰਟ ਹਫ਼ਤੇ ਦੇ, ਇਹ ਤੋਂ ਵੱਧ ਨਾ ਜਾਇਓ, ਕੰਮ ਖਤਰਨਾਕ ਹੋ ਜੂ। ਫਿਰ ਕਹੋਗੇ ਚਲੋ ਸੇਵਕਾ ਇੱਥੇ ਤੇ ਕੰਮ ਖਤਰੇ ਵਾਲਾ ਹੀ। ਗੱਲ ਇਹ ਆ ਕਿ ਬਾਈ ਸਭ ਤੋਂ ਵਧੀਆ ਹੈ ਕਿ ਦਸ ਤੋਂ ਸੱਠ ਡੀਬੀ ਇਹ ਅਨਲਿਮਟਿਡ ਸਮੇਂ ਤੱਕ ਤੁਸੀਂ ਸੁਣ ਸਕਦੇ ਹੋ, ਜਿੰਨਾ ਮਰਜ਼ੀ ਸੁਣ ਲਓ, ਜਿੰਨਾ ਮਰਜ਼ੀ ਸੁਣ ਲਓ। ਇਹਦੇ ਵਾਸਤੇ ਅੱਜ ਕੱਲ੍ਹ ਐਪਸ ਵਗੈਰਾ ਵੀ ਹੈਗੀਆਂ ਨੇ ਜੋ ਤੁਹਾਨੂੰ ਦੱਸ ਦਿੰਦੀ ਹੈ ਕਿ ਬਾਈ ਡੀਬੀ ਕਿੰਨੀ ਹੈ, ਆਵਾਜ਼ ਇੱਥੇ ਕਿੰਨੀ ਹੈ, ਉਹ ਸਾਰਾ ਕੁਝ ਅੱਜ ਕੱਲ੍ਹ ਆਨਲਾਈਨ ਹੀ ਤੁਹਾਨੂੰ ਮਿਲ ਜਾਏਗਾ। ਜੇ ਨਹੀਂ ਤਾਂ ਫਿਰ ਭਾਈ ਬਹੁਤ ਜ਼ਿਆਦਾ ਖਤਰਾ ਹੈ ਕਿ ਕੰਨਾਂ ਦੇ ਵਿੱਚ ਤੁਹਾਡੇ ਜਿਹੜੇ ਬਰੀਕ ਸੈਲਸ ਆ ਉਹ ਨੁਕਸਾਨੇ ਜਾ ਸਕਦੇ ਆ ਤੇ ਫਿਰ ਉਸ ਤੋਂ ਬਾਅਦ ਤੁਹਾਨੂੰ ਪਤਾ ਹੀ ਅੱਗੇ ਡਾਕਟਰੀ ਕਾਰਵਾਈ ਪਊਗੀ। ਬਾਕੀ ਜੇ ਦੇਖਣਾ ਹੋਵੇ, ਇਹਨੂੰ ਸਰਲ ਹੋਰ ਕਰਨਾ ਹੋਵੇ ਤਾਂ ਤੁਹਾਨੂੰ ਮੈਂ ਉਹ ਵੀ ਸਮਝਾ ਦਿੰਦਾ ਥੋੜਾ ਜਿਹਾ ਆਪਣੀ ਤੁਸ਼ ਬੁੱਧੀ ਅਨੁਸਾਰ ਕਿ ਜਿਹੜਾ ਡਿਵਾਈਸ ਹੈ ਉਹਦਾ ਵੋਲੀਅਮ ਜਿਹੜਾ ਹੁੰਦਾ ਆਵਾਜ਼ ਆ ਉਹਨੂੰ ਸੱਠ ਕੁ ਪਰਸੈਂਟ ਤੱਕ ਕਰ ਲਓ। ਸਿੰਪਲ ਫਾਰਮੂਲਾ ਇਹ ਆ। ਤੇ ਕੋਈ ਵੀ ਡਿਵਾਈਸ ਜਿਹੜਾ ਕੰਨਾਂ ਵਾਲਾ ਖਾਸ ਤੌਰ ਤੇ ਉਹ ਘੰਟਾ ਡੇਢ ਘੰਟਾ ਹੀ ਲਾਓ, ਇਹ ਤੋਂ ਜ਼ਿਆਦਾ ਨਾ ਲਾਓ। ਹਰ ਘੰਟੇ ਬਾਅਦ ਯਾਨੀ ਘੰਟਾ ਡੇਢ ਘੰਟਾ ਜਿਹੜਾ ਲਾ ਲਿਆ, ਉਹ ਤੋਂ ਬਾਅਦ ਕੋਈ ਬ੍ਰੇਕ ਲਵੋ ਪੰਜ ਦਸ ਵੀਹ ਮਿੰਟ ਦਾ। ਤੇ ਜਿਵੇਂ ਆਵਾਜ਼ ਦਾ ਲੈਵਲ ਮੈਂ ਤੁਹਾਨੂੰ ਦੱਸਿਆ ਕਿ ਉਹਨੂੰ ਘੱਟ ਰੱਖੋ। ਸ਼ੋਰਗੁੱਲ ਵਾਲੀਆਂ ਜਗ੍ਹਾ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਅਕਸਰ ਆਪਾਂ ਜਿੱਥੇ ਵੀ ਜਾਂਦੇ ਉੱਥੇ ਬਹੁਤ ਜ਼ਿਆਦਾ ਹੁੰਦਾ, ਤੇ ਇਸ ਕਰਕੇ ਕੰਨਾਂ ਤੇ ਬਹੁਤ ਜ਼ਿਆਦਾ ਦਬਾਅ ਬਣ ਰਿਹਾ। ਤੇ ਇਸ ਕਰਕੇ ਭਾਈ ਇਹ ਸਾਰੀਆਂ ਚੀਜ਼ਾਂ ਦਾ ਖਿਆਲ ਰੱਖੋ। ਜੇ ਕਿਸੇ ਨੂੰ ਇਹਨਾਂ ਚੀਜ਼ਾਂ ਪ੍ਰਤੀ ਚਿੰਤਾ ਹੋਵੇ ਤੇ ਉਹਨੇ ਨਜਾਤ ਪਾਉਣ ਦੀ ਸੋਚਣੀ ਹੋਵੇ, ਮੈਂ ਕੁਝ ਚੀਜ਼ਾਂ ਤੁਹਾਨੂੰ ਦੱਸ ਦਿੰਦਾ ਕਿ ਆਪਣੇ ਸਮਾਰਟਫੋਨ ਦੇ ਵਿੱਚ ਚਲੇ ਜਾਓ, ਸਾਊਂਡ ਮੀਟਰ ਜਾਂ ਡੈਸੀਬਲ ਮੀਟਰ, ਇਹ ਐਪਸ ਹੁੰਦੀਆਂ ਨੇ, ਜਾ ਕੇ ਡਾਊਨਲੋਡ ਕਰ ਲੈਣਾ। ਇਹ ਤੋਂ ਤੁਹਾਨੂੰ ਪਤਾ ਲੱਗ ਜਾਊਗਾ ਕਿ ਭਾਈ ਤੁਸੀਂ ਜਿਹੜੀ ਆਵਾਜ਼ ਸੁਣ ਰਹੇ ਹੋ, ਜਿਹੜਾ ਸ਼ੋਰ ਛੱਪਾ ਤੁਹਾਡੇ ਕੰਨਾਂ ਦੇ ਵਿੱਚ ਆ, ਕਿ ਉਹ ਕਿੰਨਾ ਕੁ ਜ਼ਿਆਦਾ। ਕੰਨ ਬਹੁਤ ਜ਼ਰੂਰੀ ਆ ਬਾਈ। ਕਹਿੰਦੇ ਆ ਨਾ ਕਿ वो आंखों आंखों में करते हैं इस तरह बातें कि कानों कान किसी को खबर नहीं होती। ਪਰ ਜੇ ਕੰਨਾਂ ਨੂੰ ਇਹੋ ਜਿਹੀਆਂ ਖਬਰਾਂ ਤੁਸੀਂ ਸੁਣਾਈ ਚੱਲੋਗੇ ਸੁਣਾਈ ਚੱਲੋਗੇ ਸ਼ੋਰ ਛੱਪੇ ਵਾਲੀਆਂ, ਤਾਂ ਫਿਰ ਕੰਨ ਜਿਹੜੇ ਆ ਉਹ ਹੌਲੀ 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 ਕੰਡਮ ਹੋ ਜਾਣਗੇ ਸਭ। ਅਗਲੀ ਵਾਰ ਫਿਰ ਮਿਲਦੇ ਹਾਂ, ਤਦ ਤੱਕ ਦਿਓ ਇਜਾਜ਼ਤ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।